ਹਾਂਜੀ, ਮੇਰੀਆਂ ਸਾਰੀਆਂ ਭੈਣਾਂ ਨੂੰ ਜਬਰਾ ਹੱਟ ਖੁੱਡੀ ਕਲਾਂ ਵੱਲੋਂ ਸਤਿ ਸ੍ਰੀ ਅਕਾਲ। ਕੱਲ ਦੀ ਹੈਗੀ ਹੈ ਜੀ ਆਪਣੀ ਸੇਲ, ਉਹਦੀ ਅਪਡੇਟ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਜੀ। ਇਹ ਸਾਰੀ ਲਾਈਨਿੰਗ ਆ ਜੀ, ਇਹ ਤੁਹਾਨੂੰ ਕੱਲ ਨੂੰ ਮਿਲੂਗੀ ਚਾਲੀ ਰੁਪਏ ਮੀਟਰ। ਤੇ ਇੱਧਰ ਆਪਾਂ ਨਜ਼ਰ ਕਰਾਉਣੇ ਜੀ ਹੋਰ ਸੂਟ। ਸਾਰੀ ਵੀਡੀਓ ਦੇ ਨਾਲ ਜੁੜੇ ਰਹੋ। ਵੀਡੀਓ ਸ਼ੇਅਰ ਕਰਨ ਵਾਲੀਆਂ ਮੇਰੀਆਂ ਭੈਣਾਂ ਸਕਰੀਨਸ਼ਾਟ ਭੇਜਣ ਸ਼ੇਅਰ ਕਰਕੇ, ਤੇ ਉਹਨਾਂ ਦੇ ਵਿੱਚੋਂ ਫਿਰ ਆਪਾਂ ਸਪੈਸ਼ਲ ਆ ਜਿਹੜੇ ਨਾਮ ਮੇਰੀਆਂ ਭੈਣਾਂ ਦੇ ਲਈ ਚੁਣਿਆ ਕਰਾਂਗੇ। ਵੀਕਲੀ ਇੱਕ ਭੈਣ ਦਾ ਨਾਮ ਚੁਣਿਆ ਕਰਾਂਗੇ। ਲਓ ਜੀ, ਸੇਲ ਲੱਗ ਚੁੱਕੀ ਹੈ ਜੀ। ਅੱਠ ਸੌ ਪੰਜਾਹ ਵਾਲਾ ਸੂਟ ਹੈ ਜਿਹੜਾ, ਕੱਲ ਨੂੰ ਤੇਰਾਂ ਸੌ ਦੇ ਦੋ ਮਿਲਣਗੇ ਜੀ। ਬਾਰਗੇਨਿੰਗ ਕੋਈ ਨਹੀਂ ਹੋਵੇਗੀ, ਰੇਟ ਫਿਕਸ ਰਹੂਗਾ ਜੀ। ਤੇਰਾਂ ਸੌ ਦੇ ਦੋ ਸੂਟ ਮਿਲਣਗੇ। ਬਾਕੀ ਜਿੰਨੀ ਵੀ ਹੋਰ ਸਾਰੀ ਵੈਰਾਈਟੀ ਆ, ਸਾਰੀ ਦੁਕਾਨ ਦਿਖਾ ਦਿਓ ਵੀਰੇ। ਜਿੰਨਾ ਵੀ ਜਿਹੜੀ ਚੀਜ਼ ਤੇ ਲੈਸ ਮਿਲੂ ਸਕਦਾ ਹੋਊਗਾ, ਉਹ ਆਪਾਂ ਤੁਹਾਨੂੰ ਜ਼ਰੂਰ ਦਿਆਂਗੇ। ਕਾਲੀ ਵੀਰੇ, ਇਧਰੋਂ ਸੂਟ ਦਿਖਾਓ ਬਾਈ, ਲਿਆਓ ਵੀ ਇੱਧਰ ਲਿਆਓ ਕੈਮਰਾ। ਇਹ ਵਾਲੇ ਜਿਹੜੇ ਸੂਟ ਨੇ ਆਪਣੇ, ਖੋਲ ਕੇ ਦਿਖਾ ਦਿਓ। ਇਹ ਵਾਲੇ ਸੂਟ, ਸਿਰਫ ਇਹ ਵਾਲੇ ਸੂਟ ਆ, ਨੀਚੇ ਨਹੀਂ। ਇਹ ਨੀਚੇ ਵਾਲੇ ਜਿਹੜੇ ਸੂਟ ਨੇ ਸਾਰੇ, ਬਹੁਤ ਉੱਪਰ ਤੱਕ ਪਏ ਆ। ਇਹ ਸਾਰੇ ਸੂਟ ਅਲੱਗ ਰੇਟ ਦੇ ਨੇ ਜੀ। ਜਿਵੇਂ ਆਹ ਵਾਲੇ ਸੂਟ ਅੱਗੇ ਆ ਗਏ, ਇਹ ਅਲੱਗ ਰੇਟ ਦੇ ਨੇਗੇ। ਇਹ ਜਿਵੇਂ ਤਿੰਨ ਸੌ ਪੰਜਾਹ ਦਾ ਇੱਕ, ਛੇ ਸੌ ਦੇ ਦੋ ਮਿਲਣਗੇ। ਇਹਨਾਂ ਦਾ ਰੇਟ ਹਜੇ ਨਿਊ ਆਇਆ, ਕੱਲ੍ਹ ਨੂੰ ਫਾਈਂਡ ਆਊਟ ਕਰ ਦਾਂਗੇ, ਰੇਟ ਤੁਹਾਨੂੰ ਦੱਸ ਦਾਂਗੇ। ਉਹ ਸੂਟ ਦਿਖਾਉਣੇ ਸੀ ਵੀਰੇ ਜਿਹੜੇ ਤੁਸੀਂ ਉੱਧਰ ਰੱਖਤੇ। ਆਹ ਲਓ ਜੀ, ਇਹ ਵਾਲੇ ਸੂਟ ਕੱਲ੍ਹ ਨੂੰ ਢਾਈ ਢਾਈ ਸੌ ਦੇ ਮਿਲਣਗੇ ਜੀ। ਡਿਜ਼ਾਈਨਿੰਗਾਂ ਹੈਗੀਆਂ ਨੇ ਛੇ ਛੇ ਸੌ, ਸਾਢੇ ਛੇ ਸੌ, ਸੱਤ ਸੌ ਵਾਲੇ ਸੂਟਾਂ ਦੀਆਂ ਡਿਜ਼ਾਈਨਿੰਗਾਂ ਨੇ, ਪਰ ਸੂਟ ਮਿਲਣਗੇ ਢਾਈ ਢਾਈ ਸੌ ਦੇ। ਇਹ ਸਾਰੇ ਤੁਸੀਂ ਦੇਖ ਸਕਦੇ ਹੋ, ਨੀਚੇ ਸਾਰੇ ਸੂਟ ਦਿਖਾ ਦਿਓ ਜੀ। ਇਹ ਸਾਰੇ ਢਾਈ ਢਾਈ ਸੌ ਰੁਪਏ ਦੇ ਜਿਹੜੇ ਤੁਹਾਨੂੰ ਕੱਲ੍ਹ ਨੂੰ ਸੂਟ ਮਿਲਣੇ ਜੀ। ਅੱਗੇ ਆ ਜਾਓ। ਹਾਂ, ਉਧਰੋਂ ਅਲੱਗ ਆਈਟਮ ਆ ਗਈ। ਇੱਧਰ ਆ ਜਾਓ ਵੀਰੇ। ਇਹ ਜਿਹੜੇ ਸਾਰੇ ਕੁੜਤੇ ਪਜਾਮੇ ਨੇਗੇ, ਤੁਸੀਂ ਦੇਖ ਸਕਦੇ ਹੋਗੇ। ਕੱਲ੍ਹ ਨੂੰ ਪੰਜ ਸੌ ਦੇ ਦੋ ਕੁੜਤੇ ਪਜਾਮੇ ਤੁਹਾਨੂੰ ਦਿੱਤੇ ਜਾਣਗੇ। ਲਓ ਜੀ, ਦੋ ਦੋ ਸੌ ਰੁਪਏ ਦੇ ਜਿਹੜੇ ਤੁਹਾਨੂੰ ਕੱਲ੍ਹ ਨੂੰ ਇਹ ਦੁਪੱਟੇ ਦਿੱਤੇ ਜਾਣਗੇ। ਬਹੁਤ ਸੋਹਣਾ ਦੁਪੱਟਾ ਗਾ ਜੀ, ਮਸਲੀਨ ਟੈਬੀ ਸਿਲਕੀ ਜਿਹੜਾ ਦੁਪੱਟਾ ਰਹਿਣ ਵਾਲਾ, ਇਹਦਾ ਸਟੱਫ ਸਿਲਕੀ ਹੈਗਾ। ਬਹੁਤ ਸੋਹਣਾ ਲਾਈਨਾਂ ਦੇ ਵਿੱਚ ਜਿਹੜਾ ਇਹਦਾ ਫੈਬਰਿਕ ਆ, ਨੇੜੇ ਕਰਕੇ ਕੈਮਰਾ ਦਿਖਾ ਦਿਓ। ਦੋ ਦੋ ਸੌ ਰੁਪਏ ਦੇ ਮਿਲਣਗੇ ਆਪਣੇ ਕੋਲ ਵੀਰੇ। ਜਦੋਂ ਵੀ ਜਿਹੜੇ ਰੇਟ ਦੀ ਆਈਟਮ ਜਿਹੜੀ ਆ ਜਾਂਦੀ ਆ, ਆਪਾਂ ਉਹੀ ਸੇਲ ਲਾ ਦਿੰਨੇ ਆਂਗੇ। ਵੱਧ ਘੱਟ ਵਾਲੇ ਦੁਪੱਟੇ ਆਉਂਦੇ ਰਹਿੰਦੇ ਆ। ਬਾਕੀ ਇਹ ਵਾਲੀ ਢੇਰੀ ਆ ਜੀ ਜਿਹੜੀ, ਇਹ ਪੰਜ ਪੰਜ ਸੌ ਦੇ ਵੱਡੇ ਪਣੇ ਦੇ ਸੂਟ ਸੀਗੇ ਜੀ। ਪੰਜ ਪੰਜ ਸੌ ਦੇ ਵੱਡੇ ਪਣੇ ਦੇ ਸੂਟ ਸੀਗੇ। ਕੱਲ ਨੂੰ ਸ਼ਨੀਵਾਰ ਦੀ ਸੇਲ ਤੇ ਅੱਠ ਸੌ ਦੇ ਦੋ ਮਿਲਣਗੇ। ਦੇਖੋ ਜੀ, ਡਿਜ਼ਾਈਨਿੰਗਾਂ ਦੇ ਦਿੰਦੇ ਨੇ ਜੀ ਘੱਟ ਵੱਧ ਘੱਟ ਤੇ ਵੱਧ ਰੇਟਾਂ ਦੇ ਵਿੱਚ, ਹਨਾ। ਜਿਵੇਂ ਕਿ ਮੈਂ ਤੁਹਾਨੂੰ ਦਿਖਾਇਆ ਉਹ ਛੇ ਛੇ ਸੌ ਵਾਲੇ ਸੂਟ ਢਾਈ ਢਾਈ ਸੌ ਦੇ ਵਿੱਚ। ਇਸ ਕਰਕੇ ਰੇਟ ਪਿੱਛੇ ਨਾ ਵਾਲਾ ਜਾਇਆ ਕਰੋ ਭੈਣੋ, ਕੁਆਲਿਟੀ ਵਾਈਜ਼ ਵੀ ਜਿਹੜੀ ਚੀਜ਼ ਆ ਉਹ ਚੈੱਕ ਕਰ ਲਿਆ ਕਰੋ। ਆਓ ਜੀ, ਆਪਾਂ ਉੱਪਰ ਚੱਲਦੇ ਹਾਂ, ਤੁਹਾਨੂੰ ਹੋਰ ਵੀ ਕਈ ਆਈਟਮਾਂ ਦਿਖਾਉਣੇ ਆ। ਸ਼ੇਅਰ ਨਾ ਕਰਨਾ ਭੁੱਲਿਓ, ਲਾਈਕ ਨਾ ਕਰਨਾ ਭੁੱਲਿਓ, ਕਮੈਂਟ ਨਾ ਕਰਨਾ ਭੁੱਲਿਓ। ਤੂੰ ਸਹੀ ਕਰੀ ਆ ਕਾਲੀ ਪਿੱਛੇ ਨਾਲ।
ਲਓ ਵੀਰੇ, ਦੁਕਾਨਾਂ ਜਿਹੜੀਆਂ ਭਰੀਆਂ ਪਈਆਂ ਨੇ, ਦੁਪੱਟਿਆਂ ਦੇ ਨਾਲ ਭਰੀਆਂ ਪਈਆਂ ਨੇ। ਇਹ ਵਾਲੇ ਦੁਪੱਟੇ ਸੌ ਸੌ ਦੇ ਵਿੱਚ ਰਹਿਣਗੇ। ਇਹ ਵਾਲੇ ਦੁਪੱਟੇ ਜਿੰਨੇ ਮਰਜ਼ੀ ਲੈ ਜਾਓ ਜੀ, ਸੌ ਰੁਪਏ ਦੇ ਦੋ ਮਿਲਣਗੇ, ਹੋਲਸੇਲ ਰੇਟ ਤੇ ਮਿਲਣਗੇ। ਇੱਕ ਦੁਪੱਟਾ ਤੁਹਾਨੂੰ ਖੋਲ ਕੇ ਦਿਖਾਉਣੀ ਆ। ਹੋਲਸੇਲ ਰੇਟ ਤੇ ਕੱਲ ਨੂੰ ਇਹ ਦੁਪੱਟੇ ਮਿਲਣਗੇ ਜੀ ਤੁਹਾਨੂੰ। ਤੁਸੀਂ ਲਿਜਾ ਕੇ ਡੇਢ ਸੌ ਦੇ ਦੋ ਸੇਲ ਕਰ ਸਕਦੇ ਹੋ ਜੀ। ਸੌ ਰੁਪਏ ਦੇ ਦੋ ਦੁਪੱਟੇ ਮਿਲਣਗੇ। ਇੱਧਰ ਨਿਗਾਹ ਕਰਾ ਦਿਓ। ਦੁਪੱਟਿਆਂ ਦਾ ਜਿਹੜਾ ਮਾਲ ਆ ਬਹੁਤ ਆ ਚੁੱਕਿਆ। ਪਲੇਨ ਸੂਟਾਂ ਨਾਲ ਤੁਸੀਂ ਕਾਟਨ ਦੇ ਨਾਲ ਜਿਹੜੇ ਦੁਪੱਟੇ ਮਿਲਾਉਣੇ ਹੋਣ, ਤੁਸੀਂ ਦੁਪੱਟੇ ਜਿਹੜੇ ਮਿਲਾ ਸਕਦੇ ਹੋ। ਬਾਕੀ ਆ ਸਿੰਗਲ ਸਿੰਗਲ ਸੂਟ ਜਿਹੜੇ ਬਚੇ ਪਏ ਆ, ਇਹ ਸਾਰੇ ਡਿਸਕਾਊਂਟ ਤੇ ਦੇ ਦਾਂਗੇ ਜੀ। ਜਾਮ ਆ ਵੀਰੇ, ਜਾਮ ਲੱਗੀ ਹੋਈ ਪਿਓਰ ਬੰਬਾ ਮਿਲ ਦੀ। ਜਿਹੜੀ ਜਾਮ ਲੱਗੀ ਹੋਈ ਆ ਸੌ ਰੁਪਏ ਮੀਟਰ ਵਾਲੀ, ਅੱਸੀ ਰੁਪਏ ਮੀਟਰ ਮਿਲੂਗੀ ਜੀ। ਸਲਵਾਰਾਂ ਦੇ ਲਈ ਕੈਮਰਿਕ ਦੇ ਕਲਰ ਆਪਣੇ ਕੋਲੇ ਹੈਗੇ ਨੇਗੇ। ਇੱਧਰ ਨਜ਼ਰ ਮਰਾ ਦਿਓ, ਬਹੁਤ ਸਾਰਾ ਪ੍ਰਿੰਟ ਪਿਆ ਜੀ ਵੱਖਰੇ ਵੱਖਰੇ ਰੇਟਾਂ ਦੇ ਵਿੱਚ। ਇੱਕ ਆਹ ਦੁਪੱਟੇ ਦੇਖੋ ਜੀ, ਖਾਸ ਫੈਂਸੀ ਜਿਹੇ ਦੁਪੱਟੇ ਨੇਗੇ, ਤੁਸੀਂ ਦੇਖ ਸਕਦੇ ਹੋ, ਵਾਈਟ ਫੈਂਸੀ ਦੁਪੱਟੇ। ਸੌ ਰੁਪਏ ਦਾ ਇੱਕ ਦੁਪੱਟਾ ਮਿਲੂਗਾ ਜੀ। ਜਿੱਦਾਂ ਕਿ ਹੁਣ ਆਪਣੇ ਵਾਸਤੇ ਜਿਹੜੇ ਦੁਪੱਟੇ ਆਉਂਦੇ ਆ, ਜਿਹੜੇ ਆਪਾਂ ਵੀਅਰ ਕਰਦੇ ਆ ਜੀ ਸਾਰੇ ਜਣੇ, ਉਹ ਥੋੜੇ ਕੋਸਟਲੀ ਪੈ ਜਾਂਦੇ ਆਗੇ। ਵੀਰੇ, ਮਾਲ ਨਾ ਅਲੱਗ-ਅਲੱਗ ਲਾਇਆ ਕਰੋ, ਇਹਨੂੰ ਇੱਕ ਜਗ੍ਹਾ ਤੇ ਐ ਇਕੱਠਾ ਨਾ ਕਰਿਆ ਕਰੋ। ਸੌ ਰੁਪਏ ਦਾ ਦੁਪੱਟਾ ਪੈ ਜਾਊਗਾ ਜੀ ਫੈਂਸੀ ਕੁੜੀਆਂ ਵਾਸਤੇ, ਕਿਉਂਕਿ ਆਪਾਂ ਨੂੰ ਐਂ ਲੱਗਦਾ ਜੀ ਮੰਮੀਆਂ ਨੇ ਵੀ ਕੁੜੀਆਂ ਨੇ ਸੂਟ ਇੱਕ ਇੱਕ ਵਾਰ ਹੀ ਪਾਉਣਾ ਹੁੰਦਾ। ਇਹ ਕੈਮਰਿਕ ਦੇ ਕਲਰ ਨੇ ਵੀਰੇ ਵੱਖਰੇ ਵੱਖਰੇ। ਲਓ ਜੀ, ਡਿਸਚਾਰਜ ਦਾ ਮਾਲ ਆ ਜੀ, ਬਹੁਤ ਸੋਹਣਾ। ਜੇਕਰ ਕੋਈ ਕੱਲ ਨੂੰ ਹੋਲਸੇਲ ਰੇਟ ਤੇ ਲੈਣ ਆਉਣਾ ਚਾਹੁੰਦਾ ਜੀ ਤਾਂ ਜ਼ਰੂਰ ਆਓ, welcome ਆ। ਸਾਢੇ ਤਿੰਨ ਸੌ ਦਾ ਇੱਕ ਸੂਟ ਮਿਲੂਗਾ ਜੀ, ਛੇ ਸੌ ਦੇ ਦੋ ਸੂਟ ਮਿਲਣਗੇ। ਡਿਜ਼ਾਈਨ ਤੁਸੀਂ ਦੇਖ ਸਕਦੇ ਹੋ, ਮਾਲ ਹਜੇ ਬਹੁਤ ਪਿਆ ਜੀ ਸਟਾਕ, ਤੁਹਾਨੂੰ ਅੱਗੇ ਦਿਖਾਵਾਂਗੇ। ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਿਓ। ਸ਼ੇਅਰ ਕਰਕੇ ਤੁਸੀਂ ਸਾਨੂੰ ਸਕਰੀਨਸ਼ਾਟ ਜ਼ਰੂਰ ਭੇਜਣੇ ਆ ਤਾਂ ਜੋ ਅਗਲੇ ਇਨਾਮ ਦੇ ਹੱਕਦਾਰ ਤੁਸੀਂ ਬਣ ਸਕੋ। ਜਿਹੜਾ ਆਪਣਾ ਨਵਾਂ ਚੈਨਲ ਆ, ਉਸ ਨੂੰ ਜਿਨ੍ਹਾਂ ਨੇ ਵੀ ਹਜੇ ਸਬਸਕ੍ਰਾਈਬ ਨਹੀਂ ਕਰਿਆ, ਉਹ ਕਰ ਲੈਣਾ। ਇੱਕ ਇਹ ਵਾਲੀ ਲਾਈਨ ਆ ਜੀ ਸਪੈਸ਼ਲ ਸੂਟਾਂ ਦੀ, ਇਹ ਪੰਜ ਸੌ ਦੇ ਦੋ ਮਿਲਣਗੇ ਜੀ। ਇਹ ਵਾਲੀ ਲਾਈਨ ਵਾਲੀ ਧਿਆਨ ਰੱਖਿਆ ਕਰੋ ਰੇਟਾਂ ਦਾ। ਇਹ ਛੇ ਸੌ ਦੇ ਦੋ ਮਿਲਣਗੇ ਜੀ। ਲਓ, ਬਹੁਤ ਸੋਹਣੀਆਂ ਆਈਟਮਾਂ ਨੇਗੀਆਂ। ਅੱਗੇ ਆ ਜਾਓ ਜੀ।
ਆ ਜਾਓ ਜੀ, ਫਟਾਫਟ ਆ ਜਾਓ ਅੱਗੇ। ਇਹ ਸਟਾਕ ਆ ਜੀ ਬਹੁਤ ਵਧੀਆ, ਆਪਣੇ ਕੋਲੇ ਬਹੁਤ ਸਟਾਕ ਪਿਆ। ਜਿਨ੍ਹਾਂ ਨੇ ਹੋਲਸੇਲ ਤੇ ਘਰਾਂ 'ਚ ਜਿਹੜੀਆਂ ਬੀਬੀਆਂ ਭੈਣਾਂ ਕੰਮ ਕਰਦੀਆਂ ਨੇ, ਉਹ ਲਿਜਾ ਸਕਦੀਆਂ ਨੇ। ਲਓ ਜੀ, ਬਾਕੀ ਸੋਹਣੇ ਸੋਹਣੇ ਡਿਜ਼ਾਈਨ ਨੇ ਜੀ ਆਪਣੇ ਕੋਲੇ, ਜਿਸ ਤਰ੍ਹਾਂ ਕਿ ਇਹ ਵਾਲੀਆਂ ਡਿਜ਼ਾਈਨਿੰਗਾਂ ਰਹਿਣ ਵਾਲੀਆਂ ਨੇ। ਜਿਵੇਂ ਹਜ਼ਾਰ ਬਾਰਾਂ ਸੌ ਦਾ ਸੂਟ ਆ ਜੀ, ਕੱਲ ਨੂੰ ਆਪਾਂ ਡਿਸਕਾਊਂਟ ਕਰਕੇ ਦੇਵਾਂਗੇ ਜਿੰਨਾ ਕੁ ਵੀ ਹੋ ਸਕਿਆ। ਡਾਰਕ ਸ਼ੇਡ ਦੇ ਪਏ ਨੇ ਜੀ, ਦੇਖੋ ਇੱਧਰ ਤੁਸੀਂ ਦੇਖ ਸਕਦੇ ਹੋ। ਤੇ ਇੱਕ ਆਹ ਵਾਲੇ ਸੂਟ ਨੇ ਜੀ ਆਪਣੇ ਕੋਲੇ ਆਏ, ਇਹ ਵਾਲਾ ਸਟੱਫ ਵੀ ਬਹੁਤ ਸੋਹਣਾ ਗਾ। ਲਓ ਜੀ, ਜਿਸ ਤਰ੍ਹਾਂ ਕਿ ਮੇਰੀਆਂ ਭੈਣਾਂ ਕਹਿੰਦੀਆਂ ਨੇ ਵੀ ਆਪਾਂ ਸਾਰੀ ਨਿਰੀ ਕਾਟਨ ਨਹੀਂ ਪਾਉਣੀ ਹੈਗੀ, ਬਹੁਤ ਸੋਹਣਾ ਜਿਹੜਾ ਇਹਦਾ ਸਟੱਫ ਹੈਗਾ, ਇਹਦੇ ਵਿੱਚ ਇਹ ਕਲਰ ਚਾਰਟ ਹੈਗਾ। ਤੁਸੀਂ ਖਰੀਦ ਸਕਦੇ ਹੋ ਜੀ ਕੱਲ ਨੂੰ ਘਰੇ ਪਾਉਣ ਵਾਲੇ ਕਾਟਨ ਦੇ ਸੂਟ। ਲਓ ਜੀ, ਵੱਖਰੇ ਵੱਖਰੇ ਕੱਲ ਨੂੰ ਸ਼ਨੀਵਾਰ ਦੀ ਸੇਲ ਦੇ ਉੱਤੇ ਇਹ ਵਾਲੇ ਸੂਟ ਤਿੰਨ ਸੌ ਪੰਜਾਹ ਰੁਪਏ 'ਚ ਹੀ ਮਿਲ ਜਾਣਗੇ। ਬਾਕੀ ਜਿਨ੍ਹਾਂ ਨੇ ਵਧੀਆ ਮਾਲ ਲੈਣਾ ਜੀ, ਲਓ ਜੀ, ਐਸਕੇ ਦੀ ਕਾਟਨ ਆ ਗਈ ਹੈ, ਬਹੁਤ ਸੋਹਣੀ ਡਿਜ਼ਾਈਨਿੰਗ ਆ। ਇਸ ਡਿਜ਼ਾਈਨਿੰਗ ਦੇ ਵਿੱਚ ਆਪਣੇ ਕੋਲ ਸਟੱਫ ਹੋਰ ਵੀ ਹੈ। ਇਹ ਮਸਲੀਨ ਵਾਂਗੂ ਸਟੱਫ ਆ ਜੀ, ਮਸਲੀਨ ਵਾਂਗੂ ਬਹੁਤ ਜ਼ਿਆਦਾ ਸੌਫਟ ਹੈ। ਇਹਦੇ ਨਾਲ ਮੈਚਿੰਗ ਬਾਟਮ ਰਹਿਣ ਵਾਲੀ ਹੈ। ਮੈਂ ਤੁਹਾਨੂੰ ਇਹ ਉੱਚਾ ਨੀਵਾਂ ਮਾਲ ਤਾਂ ਦਿਖਾ ਰਹੀ ਹਾਂ ਤਾਂ ਜੋ ਤੁਹਾਡੀ ਨਜ਼ਰ ਹੋ ਜਾਵੇ ਸਾਰੇ ਮਾਲ ਦੇ ਉੱਤੇ। ਐਸਕੇ ਦਾ ਸਟੱਫ ਆ ਜੀ, ਇਹਨਾਂ ਤੇ ਵੀ ਭਾਰੀ ਡਿਸਕਾਊਂਟ ਮਿਲੂਗਾ ਜੀ ਜਿੰਨਾ ਵੀ ਹੋ ਸਕਿਆ। ਬਰੀਕ ਬੂਟੀ ਦੇ ਵਿੱਚ ਮੈਚਿੰਗ ਦੇ ਵਿੱਚ ਜਿਹੜਾ ਇਹ ਸਟੱਫ ਹੈ। ਇੱਕ ਮੈਂ ਤੁਹਾਨੂੰ ਹੋਰ ਸਟੱਫ ਦਿਖਾਉਣੀ ਹੈ ਜੀ ਨਵਾਂ। ਲਓ ਜੀ, ਮਹਿੰਗੀਆਂ ਸਸਤੀਆਂ ਸਾਰੀਆਂ ਰੇਂਜਾਂ ਦੀਆਂ ਕੱਲ੍ਹ ਨੂੰ ਸੇਲਾਂ ਜਿਹੜੀਆਂ ਉਹ ਆਪਾਂ ਲਾਉਣ ਜਾ ਰਹੇ ਹਾਂ। ਇੱਕ ਆਪਣੇ ਕੋਲੇ ਹੋਰ ਬਹੁਤ ਸੋਹਣਾ ਪ੍ਰਿੰਟ ਆਇਆ ਜੀ, ਗੰਗਾ ਦਾ ਪ੍ਰਿੰਟ ਹੈ। ਰੇਟ ਜ਼ਰੂਰ ਉੱਚਾ ਹੋਊਗਾ ਇਸ ਦਾ, ਪਰ ਐ ਨਹੀਂ ਹੋਣਾ ਜੀ ਵੀ ਇਹ ਸਾਰਿਆਂ ਦੇ ਤੁਹਾਨੂੰ ਪਾਇਆ ਮਿਲੂਗਾ। ਸਭ ਤੋਂ ਪਹਿਲਾਂ ਤੁਸੀਂ ਆਰਡਰ ਕਰ ਸਕਦੇ ਹੋ ਜਬਰਾ ਹੱਟ ਖੁੱਡੀ ਕਲਾਂ ਤੇ। ਬਹੁਤ ਸੋਹਣੀ ਪ੍ਰਿੰਟਿੰਗ ਹੈ ਜੀ। ਇੱਕ ਇਹ ਵਾਲੀ ਪ੍ਰਿੰਟਿੰਗ ਹੈ ਜੀ। ਲਓ, ਇਸ ਦੇ ਕਲਰ ਦੇਖ ਸਕਦੇ ਹੋ ਤੁਸੀਂ, ਬਹੁਤ ਸੋਹਣੇ ਸੋਹਣੇ ਕਲਰ ਨੇ। ਇੱਕ ਪ੍ਰਿੰਟ ਹੋਰ ਦਿਖਾਉਣਾ ਜੀ ਤੁਹਾਨੂੰ ਖੋਲ ਕੇ। ਮਹਿੰਦੀ ਕਲਰ ਦਾ ਜਿਹੜਾ ਚਾਰਟ ਆ ਉਹ ਬਹੁਤ ਸੋਹਣਾ ਗਾ। ਇਹ ਵਾਲੀ ਪ੍ਰਿੰਟਿੰਗ ਵੀ ਬਹੁਤ ਸੋਹਣੀ ਰਹਿਣ ਵਾਲੀ ਆ। ਗੰਗਾ ਦੇ ਪ੍ਰਿੰਟ ਨੇ ਜੀ ਬ੍ਰਾਂਡ ਦੇ।
ਆਓ ਜੀ ਫਿਰ ਇੱਧਰ ਨਜ਼ਰ ਮਾਰੀਏ। ਜੇਕਰ ਮੇਰੀਆਂ ਭੈਣਾਂ ਨੇ ਵਰਕ ਕਰਨੇ ਸਿੱਖਣੇ ਹੋਣ, ਬਹੁਤ ਸੋਹਣੀਆਂ ਚੀਜ਼ਾਂ ਨੇ ਜੀ। ਇਹ ਡੈਂਟਿੰਗ ਕਰੇਵ ਆ ਜੀ ਆਪਣੀ, ਜਿਹੜੀ ਕਿ ਹਰ ਜਗ੍ਹਾ ਤੇ ਹਰ ਇੱਕ ਮੇਰੀ ਭੈਣ ਨੇ ਖਰੀਦੀ ਹੋਊਗੀ। ਡੈਂਟਿੰਗ ਕਰੇਵ ਪੰਜ ਸੌ ਦਾ ਇੱਕ ਸੂਟ ਖਰੀਦਿਆ ਹੋਊਗਾ ਜੀ, ਪੰਜ ਸੌ ਦੇ ਦੋ ਦੇਵਾਂਗੇ ਜੀ ਆਪਾਂ। ਕੱਪੜਾ ਜ਼ਰੂਰ ਸਰਦੀਆਂ ਵਾਲਾ, ਪਰ ਮੇਰੀਆਂ ਭੈਣਾਂ ਹੁਣ ਜਿਹੜੀਆਂ ਪੇਪਰ ਪੂਪਰ ਕਰਕੇ ਵਿਹਲੀਆਂ ਹੁੰਦੀਆਂ ਨੇ, ਜਿਨ੍ਹਾਂ ਨੇ ਸਿੱਖਣਾ ਹੁੰਦਾ, ਉਹਨਾਂ ਲਈ ਬਹੁਤ ਵਧੀਆ ਮੌਕਾ ਗਾ। ਤੇ ਸਿਲਕਾਂ ਨੇ ਜੀ, ਇਹ ਸੌ ਰੁਪਏ ਮੀਟਰ ਪੈਣਗੀਆਂ। ਬਾਕੀ ਇਦਾਂ ਦੇ ਕ੍ਰਸ਼ ਤੇ ਦੇਖੋ, ਤੁਸੀਂ ਹੈਵੀ ਸੂਟ ਵੀ ਖਰੀਦ ਸਕਦੇ ਹੋ ਆਪਣੀ ਸ਼ਾਪ ਦੇ ਉੱਪਰੋਂ। ਲਓ ਜੀ, ਜਿਹੜੇ ਸੂਟ ਆਪਾਂ ਗਿਆਰਾਂ ਸੌ ਦੇ ਦੋ ਕਰੇ ਸੀ ਜੀ, ਕੱਲ ਨੂੰ ਸ਼ਨੀਵਾਰ ਦੀ ਸੇਲ ਦੇ ਉੱਪਰ ਇੱਕ ਹਜ਼ਾਰ ਦੇ ਦੋ ਕਰਤੇ ਜੀ। ਲੁੱਟ ਲਓ ਮੇਲਾ ਹੁਣ ਤਾਂ। ਇੱਕ ਹਜ਼ਾਰ ਰੁਪਏ ਦੇ ਦੋ ਸੂਟ ਮਿਲਣਗੇ ਜੀ। ਦੁਪੱਟਾ ਦਿਖ ਰਿਹਾ ਜੀ? ਹਾਂਜੀ। ਲਓ ਜੀ, ਇੱਕ ਹਜ਼ਾਰ ਰੁਪਏ ਦੇ ਦੋ ਸੂਟ ਮਿਲਣਗੇ ਵੀਰੇ, ਇੱਕ ਹਜ਼ਾਰ ਰੁਪਏ ਦੇ ਦੋ ਸੂਟ ਮਿਲਣਗੇ। ਹਜ਼ਾਰ ਰੁਪਏ ਦੇ ਵਿੱਚ ਤੁਸੀਂ ਦੋ ਸੂਟ ਆ ਜਿਹੜੇ ਆਪਣੇ ਤੋਂ ਖਰੀਦ ਸਕਦੇ ਹੋ ਜੀ। ਲਓ ਜੀ, ਬਰੋਸ਼ਾ ਆ ਗਿਆ, ਬਹੁਤ ਸੋਹਣਾ ਬਰੋਸਾ ਜੀ, ਸੌਫਟ ਹੈਗਾ। ਇਹਦੇ ਵਿੱਚ ਡਿਜ਼ਾਈਨ ਦੇਖ ਸਕਦੇ ਹੋ ਤੁਸੀਂ। ਜਿਹੜੀਆਂ ਮੇਰੀਆਂ ਭੈਣਾਂ ਬਰੋਸਾ ਮੰਗਦੀਆਂ ਸੀ, ਉਹ ਬਰੋਸਾ ਲਿਆ ਸਕਦੀਆਂ ਨੇ। ਬਰੋਸੇ ਦਾ ਰੇਟ ਸਾਨੂੰ ਹਜੇ ਦੱਸਿਆ ਨਹੀਂ ਹੈਗਾ, ਸੌਰੀ, ਮਾਫੀ ਚਾਹੁੰਦੇ ਆ। ਮੇ ਵੀ ਸ਼ਾਇਦ ਪੰਜ ਸੌ ਦੇ ਦੋ ਹੋਣਗੇ ਜਾਂ ਛੇ ਸੌ ਦੇ ਦੋ ਹੋਣਗੇ, ਕਿਉਂਕਿ ਵਧੀਆ ਵਾਲੀ ਕੁਆਲਿਟੀ ਹੈ। ਲਓ ਜੀ, ਬਾਕੀ ਕੋਈ ਨਹੀਂ, ਤੁਸੀਂ ਮੈਸੇਜ ਕਰਕੇ ਪੁੱਛ ਸਕਦੇ ਹੋ। ਰੇਟ ਆਪਾਂ ਭਰੋਸੇ ਦੇ ਤੁਹਾਨੂੰ ਦੱਸ ਦਿਆਂਗੇ ਜੀ। ਲਓ ਜੀ, ਇੱਧਰ ਨਿਗਾਹ ਮਰਵਾ ਦਿਓ, ਬਹੁਤ ਸੋਹਣਾ ਸੋਹਣਾ ਵੱਧ ਘੱਟ ਰੇਟਾਂ ਦਾ ਸਾਰਾ ਮਾਲ ਆ ਜਿਹੜਾ ਉਹ ਲੱਗਿਆ ਹੋਇਆ ਹੈ। ਇੱਕ ਕਾਟਨ ਦੇ ਉੱਪਰ ਆਪਣੇ ਕੋਲੇ ਇਹ ਵਾਲੀਆਂ ਚੀਜ਼ਾਂ ਆਈਆਂ ਨੇ ਜੀ। ਨੀਚੇ ਰੱਖੋ ਕੈਮਰਾ ਦੇ। ਚਨੂਨ ਸ਼ਫੂਨ ਦੇ ਇਹਨਾਂ ਨਾਲ ਦੁਪੱਟੇ ਰਹਿਣ ਵਾਲੇ ਨੇ। ਕਾਫੀ ਡਿਜ਼ਾਈਨਿੰਗਾਂ ਨੇ, ਦੇਖੋ ਹਾਥੀਆਂ ਵਾਲੀ ਡਿਜ਼ਾਈਨਿੰਗ ਆ ਗਈ, ਇਹਦੇ ਵਿੱਚ ਕਲਰ ਆ ਗਏ ਨੇ।
ਹਾਂਜੀ।
ਇਹ ਸਾਰਾ ਮਾਲ ਵੀ ਤੁਹਾਨੂੰ ਹੈ ਮੋਰਾਂ ਵਾਲਾ ਆ ਗਿਆ।
ਇਹ ਮੋਰ ਵਾਲਾ ਜੀ। ਮੋਰ ਵਾਲਾ। ਹਾਂਜੀ।
ਇਹ ਵਾਲੇ ਤੁਹਾਨੂੰ ਸਾਰੇ ਕੱਲ ਨੂੰ ਮਿੱਠੇ ਰੇਟਾਂ ਤੇ ਦੇ ਦਾਂਗੇ ਜੀ। ਕਿਸੇ ਨੇ ਗਰਮੀਆਂ 'ਚ ਵਿਆਹ ਸ਼ਾਦੀ ਕਰਨਾ ਹੁੰਦਾ, ਉਹਨਾਂ ਦੇ ਲਈ ਵੀ ਵਧੀਆ ਮੌਕਾ ਗਾ। ਲਓ ਜੀ, ਮਾਲ ਸਾਰਾ ਇੱਧਰ ਨਿਗਾਹ ਕਰਾ ਦਿਓ, ਬਹੁਤ ਮਾਲ ਪਿਆ ਜੀ। ਤੁਸੀਂ ਕੱਲ ਨੂੰ ਜਬਰਾ ਹੱਟ ਖੁੱਡੀ ਕਲਾਂ ਆ ਸਕਦੇ ਹੋ। ਆ ਜਾਓ ਜੀ, ਇੱਧਰ ਇੱਕ ਚੀਜ਼ ਹੋਰ ਨਜ਼ਰ ਕਰਾ ਦਈਏ।
ਲਓ ਜੀ, ਇਹ ਵਾਲੇ ਸੂਟ ਸੀ ਜਿਹੜੇ ਇੱਕ ਹਜ਼ਾਰ ਰੁਪਏ ਦਾ ਸੂਟ ਸੀਗਾ ਜੀ, ਬਾਰਾਂ ਸੌ ਦਾ, ਇੱਕ ਹਜ਼ਾਰ ਦਾ। ਇਹ ਵਾਲੇ ਸੂਟ ਤੁਹਾਨੂੰ ਕੱਲ੍ਹ ਨੂੰ ਬਾਰਾਂ ਸੌ, ਇੱਕ ਹਜ਼ਾਰ ਵਾਲੇ ਪੰਦਰਾਂ ਸੌ ਚ ਦੋ ਮਿਲ ਜਾਣਗੇ ਜੀ। ਪਿਓਰ ਦਾ ਦੁਪੱਟਾ। ਥੋੜੇ ਜਿਹੇ ਪੀਸ ਨੇ ਜੀ ਆਪਣੇ ਕੋਲੇ, ਬਸ ਇੰਨੇ ਕੁ ਪੀਸ ਨੇ ਜੀ। ਪੰਦਰਾਂ ਸੌ ਦੇ ਦੋ ਤੁਹਾਨੂੰ ਇਹ ਸੂਟ ਮਿਲਣਗੇ ਜੀ। ਇੱਕ ਸੂਟ ਹੋਰ ਆ ਜੀ, ਮੇਰਾ ਇਹ ਤੋਂ ਜੀ ਅੱਕਿਆ ਪਿਆ ਗਾ, ਤੁਹਾਨੂੰ ਇਹ ਆਫਰ 'ਚ ਹੀ ਦੇ ਦੇਣਾ ਕੱਲ੍ਹ ਨੂੰ। ਜੇਕਰ ਜਿਨ੍ਹਾਂ ਦੀਆਂ ਕੁੜੀਆਂ ਸਕੂਲ ਪੜ੍ਹਦੀਆਂ ਹੋਣ, ਮਸਲੀਨ ਦਾ ਸਟੱਫ ਆ ਜੀ ਪੂਰਾ ਟੌਪ ਦਾ, ਫਰੰਟ ਪ੍ਰਿੰਟ ਹੈ ਤੇ ਬੈਕ ਪਲੇਨ ਆ ਜੀ। ਪਿਓਰ ਦਾ ਦੁਪੱਟਾ, ਪਲੇਨ ਬਾਟਮ ਰਹਿਣ ਵਾਲੀ ਆ ਜੀ। ਇਹਦੇ ਕਲਰ ਚਾਰਟ ਪਤਾ ਨਹੀਂ ਇਹਨਾਂ ਨੇ ਕਿੱਥੇ ਲਾਤਾ, ਤਾਂ ਹੀ ਮੈਂ ਕਹਿੰਦੀ ਇੱਕ ਜਗ੍ਹਾ ਤੇ ਲਾਇਆ ਕਰੋ। ਚਲੋ ਕੋਈ ਨਹੀਂ ਜੀ, ਮੈਂ ਤੁਹਾਨੂੰ ਇਹ ਸੂਟ ਦਿਖਾਉਣੇ ਸੀ, ਦਿਖਾਤੇ। ਕਲਰ ਇਹ 'ਚ ਹੋਰ ਵੀ ਮਿਲ ਜਾਣਗੇ ਦੋ ਚਾਰ। ਇਹ ਤੁਹਾਨੂੰ ਕੱਲ੍ਹ ਨੂੰ ਸੂਟ ਪੰਦਰਾਂ ਸੌ ਵਾਲਾ ਅੱਠ ਸੌ ਪੰਜਾਹ ਰੁਪਈਆਂ ਚ ਮਿਲ ਜੂਗਾ ਜੀ। ਫਟਾਫਟ ਕਰ ਦਿਓ ਆਰਡਰ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਹੋਰ ਵੀ ਕਈ ਆਈਟਮਾਂ ਨੇ, ਕੁੜਤੇ ਪਜਾਮੇ, ਇਹ ਚੀਜ਼ਾਂ ਹੁਣ ਬਾਹਲੀ ਲੰਬੀ ਵੀਡੀਓ ਚਲੀ ਜਾਂਦੀ ਜੀ, ਫਿਰ ਦਿਖਾਉਣ ਦਾ ਇੰਨਾ ਟਾਈਮ ਨਹੀਂ ਲੱਗਦਾ ਹੈਗਾ। ਤੁਸੀਂ ਸਾਡੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਸ਼ੇਅਰ ਕਰਕੇ ਸਾਨੂੰ ਸਕਰੀਨਸ਼ਾਟ ਭੇਜੋ ਤਾਂ ਜੋ ਆਉਣ ਵਾਲਾ ਗਿਫਟ ਆ ਜਿਹੜਾ ਉਹ ਤੁਹਾਨੂੰ ਮਿਲ ਸਕੇ ਜੀ। ਤੇ ਇੱਕ ਆਈਟਮ ਹੋਰ ਦੇਖ ਲਿਓ ਜੀ, ਜਿਨ੍ਹਾਂ ਨੇ ਵਧੀਆ ਸੂਟ ਬਣਾਉਣੇ ਹੋਣ, ਦੇਖੋ ਆਰ ਕੰਡੀ ਦਾ ਪ੍ਰਿੰਟ ਹੈ ਜੀ, ਬਹਿ ਜਾਓ। ਆਰ ਕੰਡੀ ਦਾ ਪ੍ਰਿੰਟ ਹੈ ਜੀ। ਹਜੇ ਮਾਲ ਅੱਜ ਹੀ ਖੋਲ੍ਹਿਆ ਆਪਾਂ ਨੇ, ਹਜੇ ਤਾਂ ਚੰਗੀ ਤਰ੍ਹਾਂ ਡਿਜ਼ਾਈਨ ਮੈਂ ਵੀ ਨਹੀਂ ਦੇਖੇ। ਲਓ ਜੀ, ਆਰ ਕੰਡੀ ਦਾ ਲੈਕਮੀ ਦਾ ਜੀ, ਲੈਕਮੀ ਬ੍ਰਾਂਡ ਦਾ ਜਿਹੜਾ ਇਹ ਸੂਟ ਆ। ਤੁਸੀਂ ਆਲ ਓਵਰ ਲੈਣਾ ਚਾਹੁੰਦੇ ਹੋ ਤਾਂ ਤੁਹਾਡੀ ਚੁਆਇਸ ਆ। ਜੇਕਰ ਤੁਸੀਂ ਮੈਚਿੰਗ ਕਰਾਉਣਾ ਚਾਹੁੰਦੇ ਹੋ, ਇਹਨਾਂ ਨਾਲ ਦੁਪੱਟੇ ਵੀ ਸਾਡੇ ਤੋਂ ਰੈਡੀ ਚਾਹੁੰਦੇ ਹੋ, ਤਾਂ ਤੁਸੀਂ ਸਾਨੂੰ ਅਠਾਨਵੇਂ ਇੱਕ ਸੌ ਇਕਤਾਲੀ ਅਠੱਤਰ ਦੋ ਸੌ ਚੁਹੱਤਰ ਤੇ ਮੈਸੇਜ ਕਰਕੇ ਦੱਸ ਸਕਦੇ ਹੋ। ਇਹਦੀਆਂ ਡਿਜ਼ਾਈਨਿੰਗਾਂ ਨੇ, ਕਲਰ ਨੇ, ਤੁਸੀਂ ਚੰਗੀ ਤਰ੍ਹਾਂ ਨਜ਼ਰ ਮਾਰ ਸਕਦੇ ਹੋ। ਇਸ ਤਰ੍ਹਾਂ ਇਹਨਾਂ ਦੀਆਂ ਦੇਖੋ, ਜਿਸ ਤਰ੍ਹਾਂ ਕਿ ਇਹਦੇ ਨਾਲ ਅਸੀਂ ਇਹ ਬਾਟਮ ਲਾਈ ਆ ਤੇ ਸਾਰਿਆਂ ਦੇ ਨਾਲ ਵੱਖਰੀਆਂ ਵੱਖਰੀਆਂ ਲੱਗ ਜਾਣਗੀਆਂ, ਮੈਚਿੰਗ ਕਰਕੇ ਵੀ ਲੈ ਸਕਦੇ ਹੋ। ਮਹਿੰਗਾ ਸਸਤਾ ਮਾਲ ਖਰੀਦਣ ਦੇ ਲਈ ਤੁਸੀਂ ਕੱਲ੍ਹ ਨੂੰ ਸ਼ਨੀਵਾਰ ਨੂੰ ਸਵੇਰ ਨੌ ਵਜੇ ਤੋਂ ਸ਼ਾਮ ਦੇ ਛੇ ਵਜੇ ਤੱਕ ਵਿਜ਼ਿਟ ਕਰ ਸਕਦੇ ਹੋ ਜੀ। ਧੰਨਵਾਦ।